ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਮਪੁਰ ਵਿਖੇ ਬਣੀ ਰਾਮਪੁਰ ਹਾਕੀ ਦੇ ਹੋਣ ਹਾਲ ਖਿਡਾਰੀਆਂ ਨੂੰ ਐਨ ਆਰ ਆਈ ਵੀਰਾਂ ਅਤੇ ਸਹਿਯੋਗੀਆਂ ਵੱਲੋਂ ਸਪੋਰਟਸ ਕਿੱਟਾਂ ਹਾਕੀਆਂ ਵੰਡੀਆਂ ਗਈਆਂ ਤੇ ਹੋਰ ਖੇਡਾਂ ਦੀ ਸਮਗਰੀ ਵੰਡੀ ਗਈ ਇਸ ਸਮੇਂ ਅੰਤਰਰਾਸ਼ਟਰੀ ਹਾਕੀ ਕੋਚ ਸ਼੍ਰੀ ਸ਼ਿਵ ਜਗਦੇਵ ਜੋ ਕੈਨੇਡਾ ਦੀ ਹਾਕੀ ਦੇ ਸਾਬਕਾ ਕੋਚ ਨੇ ਵਿਸ਼ੇਸ਼ ਤੌਰ ਤੇ ਹਾਜ਼ਰ ਹੈ ਇਸ ਤੋਂ ਇਲਾਵਾ ਰੋਮੀ ਵੀਰ ਜੀ ਡਾਕਟਰ ਅਨਿਲ ਸ਼ਰਮਾ ਜੀ ਅਤੇ ਡਾਕਟਰ ਬਿਸਵਜੀਤ ਹੰਸ ਜੀ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਨੇ ਉਪ ਸੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਰਹੇ ਇਸ ਤੋਂ ਇਲਾਵਾ ਬਾਬਾ ਹਰਨੇਕ ਸਿੰਘ ਜੀ ਹੈੱਡ ਗ੍ਰਾਂਥੀ ਗੁਰਦੁਆਰਾ ਸ੍ਰੀ ਰਿਰੂ ਸਾਹਿਬ ਭਾਈ ਅਵਤਾਰ ਸਿੰਘ ਜੀ ਹਿਜੂਰੀ ਰਾਗੀ ਸ੍ਰੀ ਰਿਰੂ ਸਾਹਿਬ ਭਾਈ ਸਾਹਿਬ ਸਿੰਘ ਭਾਈ ਪ੍ਰਵਿੰਦਰ ਸਿੰਘ ਤਬਲਾਵਾਦਕ ਹਾਜ਼ਰ ਰਹੇ ਦਸਥਨ ਜੋਗ ਹੈ ਕਿ ਇਸ ਜੋ ਖੇਡਾਂ ਦੀ ਸਮਗਰੀ ਵੰਡੀ ਗਈ ਹੈ ਇਸ ਵਿੱਚ ਖੇਡ ਪ੍ਰੇਮੀ ਅਤੇ ਸਮਾਜ ਸੇਵੀ ਸਰਦਾਰ ਮਨਮੋਹਨ ਸਿੰਘ ਮੰਗਠ ਜੋ ਅਮਰੀਕਾ ਵਿੱਚ ਰਹਿੰਦੇ ਨੇ ਦਾ ਵਿਸ਼ੇਸ਼ ਯੋਗਦਾਨ ਰਿਹਾ ਇਸ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸਾਬਕਾ ਸਰਪੰਚ ਕੁਲਦੀਪ ਸਿੰਘ ਮੰਗਠ, ਕੁਲਵੀਰ ਸਿੰਘ ਸਾਬਕਾ ਪੰਚ, ਲक्की ਮੰਗਠ, ਬਲਕਾਰ ਸਿੰਘ, ਗੁਰਪ੍ਰੀਤ ਸਿੰਘ ਗੋਰਾ ਮੰਗਠ, ਸੰਤਵੀਰ, ਬਾਬਾ ਖਜਾਨ ਸਿੰਘ, ਬਸੰਤ ਸਿੰਘ ਖਾਲਸਾ, ਕੁਲਵੰਤ ਪ੍ਰਧਾਨ, ਗੋਗੀ ਵੀਰ ਜੀ ਡਿਪੂ ਵਾਲੇ, ਨੂਨੀ ਮਾਸਟਰ, ਕਪਤਾਨ ਨਾਜਰ ਸਿੰਘ, ਬਲਵਿੰਦਰ ਸਿੰਘ, ਗੋਗੀ ਕਨੇਚ, ਸੂਬੇਦਾਰ ਕੁਲਦੀਪ ਸਿੰਘ, ਕੋਚ ਸ਼ਰਨਜੀਤ ਸਿੰਘ, ਤਲੋਚਨ ਸਿੰਘ, ਇੰਜੀਨੀਅਰ ਮਨਪ੍ਰੀਤ ਸਿੰਘ, ਇੰਜੀਨੀਅਰ ਮਨਪ੍ਰੀਤ ਸਿੰਘ ਰਵੀਨ ਮੈਡਮ ਅਤੇ ਹੋਰ ਸਨਮਾਨਯੋਗ ਹਸਤੀਆਂ ਤੋਂ ਇਲਾਵਾ ਬੱਚਿਆਂ ਦੇ ਮਾਤਾ-ਪਿਤਾ ਭਾਰੀ ਗਿਣਤੀ ਦੇ ਵਿੱਚ ਹਾਜ਼ਰ ਸਨ ਉਹ ਦੇਖਦੇ ਆ ਇਸ ਪ੍ਰੋਗਰਾਮ ਦੀਆਂ ਕੋਈ ਚਲਕੀਆਂ ਤੇ ਡਾਕਟਰ ਸਾਵਨ ਜੀ ਰਵੀ ਮਰਦ ਸਾਡੇ ਤੇ ਉਹ ਆਪਣੇ ਪਿੰਡ ਦੇ ਸਪੰਚ ਸਾਬਕਾ ਸਪੰਚ ਕਲਿਸ਼ ਸਿੰਘ ਜੀ ਸਾਡਾ ਬੜਾ ਵੀ ਇਕਰਮਤ ਤੇ ਗੁਰਦੁਆਰਾ ਸਾਹਿਬ ਤੋਂ ਹੈਂਡਗ੍ਰਾਮ ਕੀ ਸਾਹਿਬ ਅਰਕਾਰਜੀ ਜਿਨ੍ਹਾਂ ਵੀ ਪਿੰਡ ਦੇ ਵਿਦਵਾਨ ਸੇ ਸੱਜਣਾ ਸਾਰੇ ਅੰਮ੍ਰਿਤ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਤੇ ਅਸੀਂ ਇਹ ਜਿਹੜਾ ਸੈਂਟਰ ਸ਼ੁਰੂ ਕੀਤਾ ਹੈਗਾ ਸਟਾਰਟਿੰਗ ਤੋਂ ਹੁਣ ਬਹੁਤ ਬਣਦੀਆਂ ਤੇ ਪਹੁੰਚ ਚੁੱਕਿਆ ਹੈ ਇਹ ਪਿੰਡ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਹੈਗਾ ਤੇ ਸਾਰੇ ਪਿੰਡ ਦੇ ਬੰਦੇ ਜਿੰਨੇ ਵੀ ਬਦਵੰਤੇ ਸੱਜਣਾਂ ਪੰਚਾਇਤ ਆ ਉਹ ਦਾਨੀ ਸੱਜਣ ਨੇ ਤੇ ਉਹ ਸਮੇਂ-ਸਮੇਂ ਸਰ ਜਿੱਦਾਂ ਲੋੜ ਹੁੰਦੀ ਹੈ ਸੇਵਾ ਕਰਦੇ ਰਹਿੰਦੇ ਆ ਤੇ ਬੜਾ ਵਧੀਆ ਕੰਮ ਚੱਲ ਰਿਹਾ ਤੇ ਸਾਨੂੰ ਪਿੰਗ ਮਿਲਿਆ ਅਸੀਂ ਸਰਕਾਰ ਕੋਲੋਂ ਮਿਹਨਤੀ ਕੀਤੀ ਸੀਗੀ ਮਾਨ ਸਾਹਿਬ ਕੋ ਉਹਨਾਂ ਨੇ ਸਾਨੂੰ 14 ਸਾਲ ਦਾ ਪਿੰਗ ਦਿੱਤਾ ਤੇ 17 ਸਾਲ ਦਾ ਪਿੰਗ ਵੀ ਇਸ ਸਾਲ ਸਾਡੀ ਕਮੇਟੀ ਹੋ ਚੁੱਕੀ ਹੈ ਉਹਨਾਂ ਨੇ ਤੇ 17 ਸਾਲ ਦਾ ਪਿੰਗ ਆਪਣੇ ਨੈਸਟੇਰੀ ਚਰੂ ਜੀ ਉਹ ਤੇ ਬੱਚਿਆਂ ਵੀ ਬੱਚਿਆਂ ਦਾ ਪਿੰਗ ਵੀ ਆਫਰ ਆ ਪਰ ਸਾਡੇ ਕੋਲ ਕੋਈ ਹੋਸਟਲ ਨਹੀਂ ਹੈਗਾ ਤੇ ਬੱਚਿਆਂ ਦੀ ਥੋੜੀ ਜੀ ਪਿੰਡਾਂ ਦੇ ਵਿੱਚ ਸਪੋਰਟਿਵਕੋਂ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਸਾਨੂੰ ਗਾਕੀਆਂ ਲਈ ਅਸੀਂ ਖਿਡਾ ਰਹੇ ਹਾਂ ਪਰ ਅਸੀਂ ਸਿੰਘ ਮੀਰੀ ਸੋਵੀ ਨੇ ਤੇ ਕਹਿੰਦਾ ਹੈ ਮਹਾਰਾਜ ਕਿਰਪਾ ਕਰਨਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੀ ਕਰਨਾ ਆਪਣੀ ਜਿਹੜੀ ਹੈ ਥੋੜੀ ਪਿਛੜੀ ਹੈ ਆਪਾਂ ਚੁੱਕੀਏ ਸਮਝ ਦੇ ਅਨੁਸਾਰ ਬੜੀਆਂ ਡਿਵੈਲਪਮੈਂਟਸ ਹੁੰਦੀਆਂ ਉਹ ਸਾਰੀਆਂ ਜੋ ਪ੍ਰੀਤੀ ਹੈ ਕਿਉਂਕਿ ਵਿਸ਼ਮ ਵਿਖਿਆ ਇੱਕ ਕੋਚ ਨਹੀਂ ਫਰੈਸ਼ ਬਦਲ ਦੇ ਕੋਚ ਭਾਜੀ ਖੇਡ ਦੇ ਨਾਲ ਨਾਲ ਉਸ ਦਿਨ ਬੜੀ ਖੁਸ਼ੀ ਹੋਈ ਸਾਡੇ ਵੱਲੋਂ ਅਸੀਂ ਇਸ ਰਾਮਪੁਰ ਅਕੈਡਮੀ ਵਿੱਚ ਚੁਰਾਣਾ ਹੀ ਹੈ ਜੇ ਸਾਡੇ ਪੰਜਾਬ ਖੇਤੀਬੜੀ ਯੂਨੀਵਰਸਿਟੀ ਇਸ ਪੜ ਦੇ ਜੇ ਪੰਜ ਹੀ 6 ਬੱਚੇ ਐਡਮਿਸ਼ਨ ਲੈ ਲੈ ਤੇ ਉਹਦੇ ਨਾਲ ਮਤਲਬ ਉਹਦਾ ਵੀ ਇਸ ਪਾਸੇ ਜੋ ਸੀ ਮਨਤਬ ਆਪਣਾ ਬਣਾਇਆ ਅਕੈਡਮੀ ਵਿੱਚ ਚੁਰਾਣਾ ਅੱਗੇ ਬੱਚਿਆਂ ਨੂੰ ਲਿਜਾਣ ਦਾ ਅਸੀਂ ਉਹਦੇ ਵਿੱਚ ਮਨ ਲਦਾ ਕਿ ਸਫਲ ਹੋ। ਛੋ ਇਸ ਮੱਛ ਤੋਂ ਮੈਂ ਸਿਰਫ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਇਸ ਲਈ ਅਸੀਂ ਕੋਸ਼ਿਸ਼ ਕੀਤੀ ਪਾਜੀ ਨੂੰ ਬਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਤੇ ਇਸ ਹੋਟਲ ਦੀ ਜੋ ਸੇਵਾ ਇਹਦੇ ਵਿੱਚ ਜੋ ਸੂਚੀ ਆ ਸੇਵਾਦਾਰਾਂ ਦੀ ਉਹ ਮੈਂ ਤੁਹਾਡੇ ਰੂਬਰੂ ਕਰਨਾ ਚਾਹੁੰਦਾ ਤਾਂ ਜੋ ਐ ਨਰੇ ਵੀਰ ਪਿੰਡ ਦੇ ਰੌਮਪਤ ਵਿਖੇ ਚੱਲ ਰਿਹਾ ਹੈ ਇਹਦੇ ਵਿੱਚ ਆਪਾਂ ਇੱਥੇ ਕੱਤੇ ਨਹੀਂ ਜੋ ਐਨਆਰਆਈ ਵੀਰ ਨੇ ਜੋ ਬਾਹਰ ਦੇ ਜੋ ਆਪਣੇ ਵੀਰ ਨੇ ਉਹ ਚਾਹੇ ਬਾਹਰ ਬੈਠੇ ਨੇ ਪਰ ਉਹਨਾਂ ਦਾ ਦਿਲ ਸਾਡੇ ਪਿੰਡ ਦੇ ਵਿੱਚ ਹੀ ਹੈ ਤੇ ਬੱਚਿਆਂ ਨੂੰ ਕੈਮਰੇ ਦੇ ਵਿੱਚ ਜੋ ਲੱਗੇ ਹੋਏ ਨੇ ਇਹਨਾਂ ਵਿੱਚ ਵੀ ਦੇਖਦੇ ਰਹਿੰਦੇ ਨੇ ਤੇ ਜੋ ਇੱਥੇ ਐਕਟੀਵਿਟੀ ਹੁੰਦੀ ਹੈ ਉਹਦੇ ਉੱਤੇ ਉਹੜ ਗੌਰ ਨਾਲ ਧਿਆਨ ਕਰਦੇ ਨੇ ਤੇ ਅਸੀਂ ਹੁਣ ਇਹਨਾਂ ਦੇ ਵੀਰਾਂ ਦਾ ਧੰਨਵਾਦੀ ਹਾਂ ਕਿ ਉਹ ਸਾਡੇ ਪਿੰਡ ਦੇ ਬੱਚਿਆਂ ਦਾ ਸਹਿਯੋਗ ਕਰਦੇ ਨੇ ਤਾਂ ਜੋ ਨਸ਼ਿਆਂ ਤੋਂ ਪਹਿਲਾਂ ਤੋਂ ਜਾਂ ਬਰੀ ਬੁਰੀਆਂ ਤੋਂ ਦੂਰ ਰਹੇ ਜੋ ਮਾਕੀ ਟ੍ਰੇਨਿੰਗ ਸੈਂਟਰ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਤੁਸੀਂ ਨਗਰ ਦੇ ਪ੍ਰਤਵੰਤੇ ਸੱਜਣ ਔਰ ਆਤੀ ਟ੍ਰੇਨਿੰਗ ਸੈਂਟਰ ਦੇ ਬਹੁਤ ਵੱਰ ਸੱਜਣ ਬੈਠੇ ਹੋ ਕੋਚ ਸਾਹਿਬਾਨ ਬੈਠੇ ਹੋ ਤੁਹਾਨੂੰ ਮੈਂ ਗੁਰਦਰਪ ਸਿੰਘ ਸਾਹਿਬ ਜੀ ਵੱਲੋਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੇ ਕੋਸਰ ਹਨ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਇਹ ਸਥਾਨ ਦੇਖਿਆ, ਕੱਢੀ ਵੇਖੀ ਤੇ ਸਾਡੇ ਵੀਰਾਂ ਨੂੰ ਕੌਂਸਲ ਆਫ ਜਾਇਰ ਦਿੱਤੀ ਹਸਪਤਾਲ ਦਾ ਤੇ ਸਾਡੇ ਸਹਿਯੋਗ ਲਈ ਤਿਆਰ ਰਹੇ ਹਨ। ਅਸੀਂ ਉਹਨਾਂ ਦੇ ਵੀ ਧੰਨਵਾਦੀਆਂ ਜਿਹੜੇ ਸਾਡੇ ਐਕਟਸ ਯੂਨੀਵਰਸਿਟੀ ਤੋਂ ਆ ਕੇ ਇੱਥੇ ਸਾਨੂੰ ਸਹਿਯੋਗ ਦਿੰਦੇ ਹਨ। ਐਨ ਆਰ ਆਈ ਵੀਰਾਂ ਦਾ ਬਹੁਤ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜਿੰਦੀ ਰਾਮਪੁਰ ਦੀ ਮੈਂ ਇਥੇ ਮੁੰਡੇ ਦਾ ਡਿਸਟ੍ਰਿਕਟ ਫਿਨ ਦੇ ਜੀ ਜੋਤੀ ਮੋਹਣੀ ਇਹਦਾ ਜਿਹੜਾ ਡਾਇਗਨੋਸਟਿਕ ਰਿਪੋਰਟ ਵੀ ਬਿਆਸੀ ਚ ਬਾਕੀ ਬਹੁਤ ਵਧੀਆ ਪ੍ਰਾਲਾ ਹੋ ਰਿਹਾ ਜੀ ਪਿੰਡ ਵਾਲਿਆਂ ਦਾ ਸਹਿਯੋਗ ਚਾਹੀਦਾ ਸਾਰੇ ਮਰਦ ਕੇ ਕਰਨ ਇਹ ਤਾਂ ਆਪੇ ਬਣ ਜਾਣਗੇ ਜਦੋਂ ਸਾਰੇ ਸਹਿਯੋਗ ਦੇਣਗੇ ਬਾਕੀ ਸ਼ੇਰ ਵੀਰੇ ਦੀ ਇਹਨਾਂ ਦਾ ਬਹੁਤ ਵੀਡੀਓ ਬਣ ਜੋ ਜੋ ਮੁੰਡਲੀਆਂ ਚੀਜ਼ਾਂ ਚਾਹੀਦੀਆਂ ਨੇ ਬੱਚਿਆਂ ਨੂੰ ਜੋ ਚਾਹੀਦਾ ਆ ਜੋ ਫੋੜ ਕਰ ਸਕਦੇ ਨੇ ਜੋ ਦਾਨ ਦੇ ਸਕਦੇ ਨੇ ਭਾਈ ਉਹ ਇਹਨਾਂ ਬੱਚਿਆਂ ਦੀ ਬਿਹਤਰੀ ਵਾਸਤੇ ਆਪਣੀ ਦਸਾਂ ਨਾ ਹੁੰਦੀ ਕਿਰਤ ਕਮਾਈ ਨੂੰ ਸਫਲ ਕਰਨਾ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਬੱਚਿਆਂ ਨੂੰ ਕਿਟਾਂ ਦਿੱਤੀਆਂ ਜਾਣ ਲੁਰਿੰਦਾ ਸਮਾਨ ਦਿੱਤਾ ਜਾਵੇ ਇਹਨਾਂ ਨੂੰ ਖਾਣਕ ਦਿੱਤੀ ਜਾਵੇ ਤਾਂ ਕਿ ਇਹਨਾਂ ਦੀ ਚੰਗੀ ਸਿਹਤ ਬਣੇ ਜੀ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ